ਆ 4-5 ਦਿਨ ਹੋਏ ਆ, ਮੈਨੂੰ ਇੱਕ ਘਟਨਾ ਚੇਤੇ ਆ ਗਈ। ਜਦੋਂ ਇਹ ਮਸਲਾ ਚੱਲ ਰਿਹਾ, ਦਿੱਲੀ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਸਕੂਲਾਂ ਦੇ ਜਿਹੜੇ ਟੀਚਰ ਨੇ, ਉਹਨਾਂ ਦਾ ਬਕਾਇਆ ਪਹਿਲਾਂ ਕਹਿੰਦੇ 150 ਕਰੋੜ ਸੀ, ਫਿਰ ਵੱਧਦਾ ਵੱਧਦਾ 500 ਕਰੋੜ ਹੋ ਗਿਆ ਤੇ ਕੇਸ ਸੁਪਰੀਮ ਕੋਰਟ ਵਿੱਚ ਚਲਾ ਗਿਆ, ਅਦਾਲਤਾਂ ਵਿੱਚ। ਉੱਥੇ ਅਦਾਲਤ ਨੇ ਪੁੱਛਿਆ ਕਿ ਤੁਸੀਂ ਇਹ ਕਿਵੇਂ ਕਰੋਗੇ, ਬਕਾਇਆ ਕਿਵੇਂ ਦਿਓਗੇ, 500 ਕਰੋੜ ਹੈ, ਕਿੰਨਾ ਹੈ? ਤੇ ਅਦਾਲਤ ਨੇ ਨਾ ਆਖਿਆ, ਤੁਹਾਡੀਆਂ ਜ਼ਮੀਨਾਂ ਤੇ ਜਾਇਦਾਦਾਂ ਜਿਹੜੀਆਂ ਨੇ, ਉਹਨਾਂ ਬਾਰੇ ਸਾਨੂੰ ਦੱਸੋ, ਉਹੀ ਵੇਚ ਵਟਾ ਕਰਕੇ ਇਹਨਾਂ ਦਾ ਜਿਹੜਾ ਬਕਾਇਆ ਉਹ ਦੇ ਦਿੰਦੇ ਆ। ਇਹ ਸੁਪਰੀਮ ਕੋਰਟ ਨੇ ਪੁੱਛਿਆ। ਖੈਰ, ਇਸ ਤਰੀਕੇ ਦੇ ਨਾਲ ਜਿਹੜਾ ਉਹ ਚੱਲ ਰਿਹਾ ਕੇਸ। ਅਮਰੀਕਾ ਵਿੱਚ ਬੈਠੇ ਹੋਏ ਇੱਕ ਪ੍ਰਚਾਰਕ ਜਗਤਾਰ ਸਿੰਘ ਜੀ ਜਾਚਕ, ਗਿਆਨੀ ਜਗਤਾਰ ਸਿੰਘ ਜਾਚਕ, ਸ੍ਰੀ ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਵੀ ਰਹੇ। ਉਹਨਾਂ ਨੇ ਜਦੋਂ ਇਹ ਖਬਰ ਸੁਣੀ, ਪੜ੍ਹੀ, ਵਿਚਾਰੀ, ਸਾਰਾ ਮਸਲਾ ਵੇਖਿਆ ਤੇ ਕਿਉਂਕਿ ਗੁਰੂ ਘਰ ਦੇ ਕੂਕਰ ਨੇ, ਤੇ ਉਹਨਾਂ ਨੇ ਮਸ਼ਵਰਾ ਦਿੱਤਾ, ਉਹਨਾਂ ਦਾ ਇੱਕ ਬਿਆਨ ਛਪਿਆ ਅਖਬਾਰ ਦੇ ਵਿੱਚ। ਉਹਨਾਂ ਆਖਿਆ, 350 ਸਾਲਾ ਤੁਸੀਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹੋ ਤੇ 350 ਸਾਲਾ ਸ਼ਹੀਦੀ ਦਿਹਾੜਾ ਮਨਾਉਂਦਿਆਂ ਕਿਤੇ ਐਸਾ ਨਾ ਹੋਵੇ ਕਿ ਤੁਸੀਂ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਦੀਆਂ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਨੇ ਉਹ ਵਿਕਾ ਦਿਓ। ਬਲਕਿ ਉਹਨਾਂ ਮਸ਼ਵਰਾ ਦਿੱਤਾ ਕਿ ਜਿਹੜੇ ਧਨਾਢ ਸਿੱਖ ਨੇ, ਬਿਜ਼ਨਸਮੈਨ ਨੇ, ਉਹਨਾਂ ਦੀ ਇੱਕ ਕਮੇਟੀ ਬਣਾਓ, ਉਹਨਾਂ ਨੂੰ ਕਹੋ ਥੋੜ੍ਹਾ ਬਹੁਤ ਆਪਣਾ ਯੋਗਦਾਨ ਪਾਉਣ ਤੇ ਮਸਲਾ ਹੱਲ ਕਰ ਲੈਣ। ਇਸ ਤਰੀਕੇ ਦਾ ਉਹਨੇ ਮਸ਼ਵਰਾ ਦਿੱਤਾ ਤੇ ਉਹ ਇੱਕ ਬਿਆਨ ਉਹਨਾਂ ਦਾ ਪੇਪਰ ਵਿੱਚ ਲੱਗਿਆ। ਤੇ ਚਾਹੀਦਾ ਕੀ ਸੀ? ਪ੍ਰਬੰਧਕਾਂ ਨੂੰ ਕੀ ਚਾਹੀਦਾ ਸੀ? ਜਾਂ ਤੇ ਮਸ਼ਵਰਾ ਮੰਨ ਲੈਂਦੇ ਜਾਂ ਚੁੱਪ ਹੋ ਜਾਂਦੇ, ਜਾਂ ਜੇ ਜਵਾਬ ਨਹੀਂ ਦੇਣਾ ਕੋਈ ਗੱਲ ਨਹੀਂ। ਪ੍ਰਬੰਧਕਾਂ ਨੇ ਉਲਟਾ ਗਿਆਨੀ ਜਗਤਾਰ ਸਿੰਘ ਜਾਚਕ ਜੀ ਨੂੰ ਕੋਰਟ ਦਾ ਸਮਨ ਭੇਜ ਦਿੱਤਾ, ਤੁਸੀਂ ਕੌਣ ਹੁੰਦੇ ਹੋ ਬੋਲਣ ਵਾਲੇ? ਉਹਨਾਂ ਖਿਲਾਫ ਸਮਨ ਜਾਰੀ ਕਰ ਦਿੱਤਾ।
ਤੁਸੀਂ ਕੋਰਟ 'ਚ ਹਾਜ਼ਰ ਹੋਵੋ, ਤੁਸੀਂ ਕਿਉਂ ਬੋਲੇ ਜੇ, ਤੁਹਾਡਾ ਕੀ ਹੱਕ ਬਣਦਾ ਹੈ? ਇਸ ਤਰੀਕੇ ਦੇ ਨਾਲ, ਕਿਉਂਕਿ ਜਦੋਂ ਮਾਇਆ ਦੇ ਵਿੱਚ ਗਲਤਾਨ ਹੋ ਜਾਏ ਨਾ ਮਨੁੱਖ, ਫਿਰ ਉਹ ਸੱਚ ਨਹੀਂ ਸੁਣਦਾ, ਸੱਚ ਦੀ ਗੱਲ ਨਹੀਂ ਸੁਣੇਗਾ, ਸੱਚ ਦਾ ਮਸ਼ਵਰਾ ਨਹੀਂ ਸੁਣੇਗਾ। ਉਹ ਤੇ ਆਪਣੀ ਮਾਇਆ ਵਿੱਚ ਗਲਤਾਨ ਹੈ, ਉਹ ਹੰਕਾਰ ਦੀਆਂ ਹੀ ਗੱਲਾਂ ਕਰੇਗਾ, ਮਾਇਆ ਦੀਆਂ ਗੱਲਾਂ ਕਰੇਗਾ। ਉਹਨੂੰ ਗੁਰਮਤ, ਗੁਰੂ ਸਿਧਾਂਤ, ਗੁਰੂ ਵਿਚਾਰਧਾਰਾ ਇਸ ਤੋਂ ਕੋਰਾ ਹੈ। ਪਹਿਲੀ ਵਾਰ ਹੋਇਆ ਕਿਸੇ ਪ੍ਰਚਾਰਕ ਦੇ ਉੱਪਰ ਕਿਸੇ ਕਮੇਟੀ ਨੇ ਸਮਨ ਜਾਰੀ ਕੀਤਾ ਹੋਵੇ, ਇਹ ਕਿਉਂ ਬੋਲਿਆ ਜੀ, ਇਹਨੇ ਮਸ਼ਵਰਾ ਕਿਉਂ ਦਿੱਤਾ, ਇਹਨੇ ਬਿਆਨ ਕਿਉਂ ਦਿੱਤਾ? ਐਸਾ ਵੀ ਵਾਪਰਿਆ। ਤੇ ਗੁਰੂ ਆਖਦੇ ਨੇ, ਪਿਆਰਿਆ, ਜਿਹੜੇ ਮਾਇਆ ਵਿੱਚ ਗਲਤਾਨ ਹੋ ਗਏ ਨਾ, ਉਹ ਸੁਣਦੇ ਨਹੀਂ, ਬੋਲੇ ਹੋ ਚੁੱਕੇ, ਉਹਨਾਂ ਨੂੰ ਸੱਚ ਦਿਖਾਈ ਨਹੀਂ ਦਿੱਤਾ, ਅੱਤ ਦੇ ਅੰਨੇ ਹੋ ਚੁੱਕੇ, ਉਹਨਾਂ ਨੂੰ ਸ਼ਬਦ ਦਾ ਹੋਂਕਾ ਵੀ ਜਿਹੜਾ ਹੈ ਉਹ ਸੁਣਾਈ ਨਹੀਂ ਦਿੰਦਾ। ਸ਼ਬਦ ਨਾ ਸੁਣਾਈ, ਬਲਕਿ ਰੋਲ ਘਚੋਲਾ, ਉਹ ਆਪਣਾ ਹੀ ਰੋਲਾ ਪਾ ਕੇ ਬਹਿ ਜਾਂਦੇ ਨੇ। ਉਹਨਾਂ ਨੇ ਰੋਲਾ ਪਾਇਆ, ਉਹਨੂੰ ਸਮਨ ਜਾਰੀ ਕਰ ਦਿੱਤਾ। ਐਸਾ ਵੀ ਵਾਪਰਿਆ। ਤੇ ਗੁਰੂ ਆਖਦੇ ਨੇ,
ਮਾਇਆ ਧਾਰੀ ਅਤ ਅੰਨਾ ਬੋਲਾ,
ਅੱਤ ਦਾ ਅੰਨਾ, ਅੱਤ ਦਾ ਬੋਲਾ, ਨਾ ਕੁਝ ਉਹਨੂੰ ਦਿਖਾਈ ਦੇ ਰਿਹਾ, ਨਾ ਕੁਝ ਸੁਣਾਈ ਦੇ ਰਿਹਾ, ਨਾ ਉਹ ਸੱਚ ਹੁਣ ਵੇਖ ਸਕਦਾ ਹੈ, ਨਾ ਸੱਚ ਸੁਣ ਸਕਦਾ ਹੈ।
ਸ਼ਬਦ ਨਾ ਸੁਣਾਈ,
ਗੁਰੂ ਦਾ ਸ਼ਬਦ ਨਹੀਂ ਸੁਣ ਸਕਦਾ, ਕਿਉਂਕਿ ਅੱਤ ਦਾ ਬੋਲਾ ਹੈ, ਵੇਖ ਵੀ ਨਹੀਂ ਸਕਦਾ, ਅੱਤ ਦਾ ਅੰਨਾ ਹੈ। ਫਿਰ ਕਰੇਗਾ ਕੀ? ਬਾਦਸ਼ਾਹ ਕਹਿੰਦੇ,
ਸ਼ਬਦ ਨਾ ਸੁਣਾਈ ਬਹੁ ਰੋਲ ਘਚੋਲਾ,
ਉਹ ਰੋਲਾ ਰੱਪਾ ਹੀ ਪਾਉਂਦਾ ਰਹੇਗਾ, ਰੋਲਾ ਹੀ ਪਾਉਂਦਾ ਰਹੇਗਾ, ਸੁਣੇਗਾ ਨਹੀਂ ਕਿਸੇ ਦੀ, ਰੋਲਾ ਪਾਉਂਦਾ ਰਹੇਗਾ। ਤੇ ਐਸਾ ਹੀ ਵਾਪਰਿਆ।